ਹਾਂਜੀ, welcome ਸਭ ਦਾ ਆਪਣੇ ਹੋਰ ਨਵੇਂ ਵਲੌਗ ਦੇ ਵਿੱਚ। ਲੋ ਵੀ ਰੈੱਡ ਹਾਰਸ ਕਰ ਲਿਆ ਸਟਾਰਟ ਨਗਰ ਕੀਰਤਨ ਤੋਂ ਬਾਅਦ ਅੱਜ ਕੀਤਾ, ਤੇ ਇਹਦੇ ਸਾਰੇ ਆ ਫੁੱਲ ਟੇਪਾਂ ਲਾਉਣੇ ਵੀ ਪੈਣੇ ਆਪਾਂ ਨੂੰ। ਇਹ ਲੱਗੇ ਵੀ ਸੋਹਣੇ ਲੱਗਦੇ ਤੇ ਲਾਉਣੇ ਵੀ ਔਖੇ ਆ। ਆ ਸਾਰੇ ਆਪਾਂ ਲਾ ਕੇ ਰੱਖਦੇ ਆ ਤੇ ਖੇਤ ਹੈਗਾ ਕੰਮ, ਟਰਾਲੀ ਪਾ ਕੇ ਲੈ ਕੇ ਆਣੀ ਆਪਾਂ ਨਾਲ ਦੀ ਨਾਲ। ਮੈਂ ਕਿਹਾ ਆ ਵੀ ਲਾ ਹੀ ਦਿੰਦੇ ਆ ਅੱਜ। ਟਰੈਕਟਰ ਕੱਢ ਲਿਆ ਬਾਹਰ, ਕੱਪੜਾ ਮਾਰਦਾ ਤੇ ਟਾਈਮ ਨਹੀਂ ਹੋਣਾ ਹੈਗਾ। ਜੇ ਕੱਪੜਾ ਮਾਰ ਲਾ ਕੇ ਝੀਤਾਂ ਨਹੀਂ ਪੈਣਗੀਆਂ। ਉੱਥੇ ਮੀਂਹ ਦੇ ਮੀਂਹ ਪਿਆ ਹੋਇਆ, ਥੋੜਾ ਜਿਹਾ ਮਿੱਟੀ ਜੰਮ ਜੇ ਗਈ ਤੇ ਆਪਾਂ ਬੱਚੇ ਵੀ ਡਾਤੇ। ਆਪਣਾ ਖੇਤ ਦੋ ਢਾਈ ਘੰਟਿਆਂ ਦਾ ਕੰਮ ਹੀ ਆ ਇਕੱਲਾ ਬਸ। ਤੇ ਬੱਚੇ ਆਹ ਫਿਰਦੇ ਆ, ਇੱਕ ਆਹ ਆਉਂਦਾ ਵਾ, ਆਹ ਫਿਰਦਾ ਡੰਡੇ ਵਾਲਾ ਬੱਚਾ, ਤੇ ਦੋ ਬੱਚੇ ਆਹ ਆ ਗਏ, ਟੌਰੀ ਝਾਲਰਾਂ ਵਾਲਾ ਤੇ ਰੱਤਾ ਬੱਚਾ। ਇੱਥੇ ਕੀ ਫਿਰਦੇ ਆ ਸਾਰੇ ਬਸ। ਦੋ ਉਹ ਉੱਪਰ ਆ ਗਏ, ਯਾਨੀ ਕਿ ਨੌ ਦੇ ਨੌ ਬੱਚੇ ਵੀ ਡਾਏ ਹੋਏ ਆ। ਨਾਲ ਨਾਲ ਖੇਤ ਦਾ ਕੰਮ ਵੀ। ਤੇ ਚੱਲਦੇ ਆ ਹੁਣ ਖੇਤ ਟਰਾਲੀ ਪਾ ਕੇ। ਆਹ ਚੱਕ ਲਈ, ਚੱਕੀ ਗਈ। ਜਿਹੜੀ ਆਪਾਂ ਨਗਰ ਕੀਰਤਨ ਤੇ ਟਰਾਲੀ ਪਾਈ ਸੀ, ਉਹੀ ਆਪਾਂ ਹੁਣ ਪਾ ਕੇ ਲੈ ਕੇ ਆਣੀ ਆ। ਚੱਲਦੇ ਆ ਫਿਰ, ਇੱਥੇ ਗੁਰਦੁਆਰੇ ਖੜੀ ਆ ਨਾਲੇ ਉਹਦਾ ਨੇੜੇ ਹੀ ਆਪਣੇ। ਲੋ ਵੀ ਪਾ ਲਈ ਟਰਾਲੀ, ਕਹਿੰਦੇ ਖੇਤ ਵੱਲ ਨੂੰ ਜਾਈ ਜਾਂਦੇ ਆ। ਚੱਲ ਕੇ ਪਰਾਲੀ ਇਕੱਠੀ ਕਰਕੇ ਟਰਾਲੀ 'ਚ ਪਾਉਣੇ ਆ ਤੇ ਨਾਲ ਹੀ ਆਪਾਂ ਉੱਥੇ ਹੀ ਕਣਕ ਵੇਚ ਦੇਣੀ ਆ, ਥੋੜਾ ਹੀ ਥਾਂ ਆ। ਤੇ ਚਾਚਾ ਮਗਰ ਟਰੈਕਟਰ ਲਿਆਊਗਾ ਸੁਪਰ ਸੀਡਰ ਪਾ ਕੇ, ਫਿਰ ਆਪਾਂ ਕੰਮ ਚਲਾਈਏ। ਖੇਤ ਆ ਕੇ ਸ਼ੁਰੂ ਕਰ ਦਈਏ ਯਾਰ, ਜਿਹੜਾ ਖੇਤ ਆ ਕੇ ਕੰਮ ਸ਼ੁਰੂ ਕਰ ਦਈਏ। ਇੱਕ ਟਰਾਲੀ ਮੇਰੇ ਵੀਰੇ ਅੱਧੇ ਘੰਟੇ 'ਚ ਭਰ ਲਈ ਪਰਾਲੀ ਦੀ। ਹੁਣ ਇਹ ਇੱਥੇ ਸਾਈਡ ਤੇ ਢੇਰੀ ਕਰਕੇ ਫਿਰ ਆਹ ਭਰਾਂਗੇ। ਉਹ ਸਾਈਡ ਤੇ ਲਾ ਜਾਣਾ ਮੋਟਰ ਤੇ, ਆਹ ਭਰ ਲਈ ਸਾਰੀ। ਬਾਸਮਤੀ ਆਪਣੀ ਝਾੜੀ ਜਾਂਦੇ ਆ ਬੰਦੇ। ਆਹ ਟਰਾਲੀ ਫੁੱਲ ਹੋ ਜੂ ਬਸ ਇੱਕ। ਜਾ ਕੇ ਬੱਚੇ ਵੀ ਦੇਖਣੇ ਆ, ਲਗੜ ਲੁਗੜ ਨਾ ਆ ਜੇ। ਅੱਜ ਸ਼ਾਮ ਨੂੰ ਜਾਗੋ ਤੇ ਵੀ ਜਾਣਾ। ਤੇ ਉਸ ਤੋਂ ਪਹਿਲਾਂ ਖੇਤ ਦਾ ਕੰਮ ਤੇ ਕਬੂਤਰਾਂ ਦਾ ਕੰਮ ਨਿਬੇੜ ਕੇ ਚੱਲਾਂਗੇ, ਉਹਨਾਂ ਨੂੰ ਛੋਲੇ ਛੋਲੇ ਦੇ ਕੇ। ਇੱਧਰ ਥੋੜੀ ਰਹਿ ਗਈ ਟਰਾਲੀ, ਕਹਿੰਦੇ ਆਹ ਪੁਲੀਆਂ ਰਹਿ ਗਈਆਂ ਬਸ। ਇੱਧਰ ਸੁਪਰ ਸੀਡਰ ਵੀ ਚਲਾਤਾ। ਇਹਦਾ ਦਾਣਾ ਚੈੱਕ ਕਰ ਲਈਏ ਵੀ ਸਾਰਾ ਡਿੱਗਦਾ, ਸਾਰੇ ਪੋਰ ਚੈੱਕ ਕਰ ਲਈਏ ਇੱਕ ਵਾਰ। ਓਕੇ ਰਿਪੋਰਟ ਆ ਕੰਮ ਪੂਰਾ। ਰਿਓ ਵੀ ਡਿੱਗਦਾ ਪੂਰਾ ਵਧੀਆ ਤੇ ਦਾਣਾ ਵੀ ਵਧੀਆ ਡਿੱਗਦਾ ਵੀ ਆਪਣਾ ਦੇ ਸਾਰੇ ਪੋਰ ਵਧੀਆ ਚੱਲਦੇ ਆ। ਸਫਾਈ ਵੀ ਪੂਰੀ ਓਕੇ ਦੇ ਰਿਹਾ। ਇਹ ਜਦੋਂ ਆਪਣਾ ਬਾਸਮਤੀ ਆ, ਪੂਲੀਆਂ ਬਣ ਕੇ ਬਾਹਰ ਆ ਗਈਆਂ। ਬਾਅਦ ਵੀਹ ਪੱਚੀ ਪੂਲੀਆਂ ਰਹਿ ਗਈਆਂ ਇੱਧਰ। ਬਾ ਇੱਧਰੋਂ ਫਿਰ ਟਰੈਕਟਰ ਵਿਹਲਾ ਆਪਣਾ, ਉਹ ਉੱਥੇ ਆਪਾਂ ਲਾ ਜਾਣੀ ਆ। ਆਪਾਂ ਚੱਲਾਂਗੇ ਘਰੇ, ਬੱਚੇ ਦੇਖਾਂਗੇ, ਚਾਚੇ ਨੇ ਬੀਜ ਦੇਣੀ ਆ ਇੱਧਰ ਕਣਕ। ਓਕੇ ਆ ਫੁੱਲ ਕੰਮ।
ਆਪਾਂ ਇਸ ਤੋਂ ਬਾਅਦ ਘਰੇ ਚੱਲਦੇ ਆ। ਦੂਜੇ ਗੇਅਰ ਚੱਲ ਰਿਹਾ ਵਾ, ਬੀ ਦਾ ਪਹਿਲਾ ਹੋਊ ਜਾਂ ਏ ਦਾ ਦੂਜਾ ਹੋਊ। ਲਓ ਵੀ ਆਹ ਟਰਾਲੀ ਵੀ ਫੁੱਲ ਕਰਤੀ, ਆ ਵੀ ਚੱਕ ਕੇ ਮਾਰੀਆਂ ਉੱਪਰ। ਤੇ ਇੱਧਰ ਚੌਥਾ ਗੇੜਾ, ਇਹ ਤਾਂ ਮੇਰੇ ਹਿਸਾਬ ਨਾਲ ਅੱਧੇ ਘੰਟੇ ਦਾ ਕੰਮ ਆ ਖੇਤ ਦਾ। ਆ ਇੱਥੇ ਕਿਤੇ ਕਰੀ ਆ ਖੇਤ ਆਪਣਾ ਵੀ, ਉਹ ਪਰਲੇ ਬਾਏ ਤਾਂ ਬੀਜੀ ਹੋਈ ਆ ਕਣਕ ਆਪਣੀ, ਉੱਗਿਆ ਹੀ। ਦੇਖੋ ਇੱਧਰ ਹਰਾ ਹਰਾ ਹੋਣ ਲੱਗ ਗਿਆ ਖੇਤ ਆ ਦੇ, ਪੂਰੀ ਵਧੀਆ ਨਿਸਰੀ ਕਣਕ, ਮਿਹਨਤ ਦਾ ਫਲ ਪੂਰਾ ਪੈ ਰਿਹਾ ਕਹਿੰਦੇ। ਹੁਣ ਇੱਥੋਂ ਬਸ ਆਈ ਨੂੰ ਫੇਰ ਘੁਮਾ ਲੈਣਾ। ਜੇ ਆਪਾਂ ਇੱਧਰ ਦੀ ਉਲਟ ਉੱਤੇ ਦੀ ਗੇੜੇ ਲਵਾਉਣੇ, ਫਿਰ ਟਰਾਲੀ ਉੱਤੇ ਦੀ ਲੰਘਣੀ ਆ। ਨਹੀਂ, ਉਹੀ ਸੌਖਾ ਹੋ ਗਿਆ। ਦੇਖੋ, ਇੱਥੇ ਹੀ ਵਾਪਸ ਘੁਮਾ ਲੈਣਾ। ਲਓ ਵੀ, ਜਦੋਂ ਆ ਟਰੈਕਟਰ ਬਾਹਰ ਨਿਕਲਿਆ, ਫੇਰ ਖੇਤ ਦੇ ਉੱਤੋਂ ਦੀ ਗੇੜਾ ਚੱਕਦਾ ਮਾੜਾ ਮਾੜਾ ਮੂੰਹ। ਲਓ, ਹੁਣ ਇੱਥੋਂ ਬਸ ਆਏ ਨੂੰ ਫੰਡ ਧਾਰ ਲੈਣੀ, ਉਧਰੋਂ ਫੇਰ ਆਏ ਨੂੰ। ਟਰੈਕਟਰ ਜਦੋਂ ਬਾਹਰ ਕੱਢ ਲਿਆ ਰੈੱਡ ਹਾਰਸ, ਫੇਰ ਸਾਰੇ ਖੇਤ ਦੇ ਉੱਤੋਂ ਦੀ। ਆ ਵੀ ਟਰਾਲੀ ਲਾਤੀ ਕਹਿੰਦੇ, ਆਪਣਾ ਰੱਸਾ ਪਾਇਆ ਹੁੰਦਾ ਥੱਲੇ ਦੀ ਤੇ ਆਪਾਂ ਉਹ ਮਗਰ ਦਰਖਤ ਨਾਲ ਬੰਨਤਾ ਸੀਗਾ ਤੇ ਸਾਰਾ ਇੱਕੋ ਢੇਰੀ ਚ ਰਹਿ ਗਿਆ। ਜਿਵੇਂ ਟਰਾਲੀ ਬਣੀ ਬਣਾਈ ਦੋਨੇ ਲਾਤੀਆਂ ਆ, ਪਹਿਲਾਂ ਬਣੀ ਬਣਾਈ ਟਰਾਲੀ ਲਾਤੀ ਆ, ਹੁਣ ਲਾਤੀ। ਉਹ ਦੇਖੋ, ਆਪਣਾ ਰੱਸਾ ਪਾਇਆ ਹੋਇਆ ਥੱਲੇ ਦੀ, ਰੱਸਾ ਹੁਣ ਦਿਖਣਾ ਨਹੀਂ ਤੁਹਾਨੂੰ, ਪਰ ਥੱਲੇ ਚਲੇ ਗਿਆ, ਦੱਬਿਆ ਗਿਆ। ਉਹ ਦੇਖੋ, ਉਹ ਦਰਖਤ ਨਾਲ ਬੰਨਤਾ ਜੀ। ਉਹ ਟਰਾਲੀ ਆਪਾਂ ਕੱਢਤੀ, ਆਹ ਪਾ ਲਈ ਆਪਾਂ ਬਾਸਮਤੀ ਵਾਲੀ। ਇਹਨੂੰ ਦੂਜੀ ਮੋਟਰ ਤੇ ਲੈ ਕੇ ਚੱਲਦੇ ਆ। ਉਧਰ ਹੁਣ ਆਪਣਾ ਬਾਸਮਤੀ ਝਾੜਨ ਲੱਗੇ ਹੋਏ ਆ। ਉਹ ਟਰਾਲੀ ਇੱਥੇ ਹੀ ਖੜਾ ਜਾਂਦੇ ਆ, ਉਹ ਫੇਰ ਕੰਮ ਆਉਣੀ ਆ ਜਿੱਦਣ ਆਪਾਂ ਪਰਾਲੀ ਦੁਬਾਰੇ ਚੱਕਣੀ ਆ ਖੇਤ ਚੋਂ। ਉਹਦਾ ਆਪਾਂ ਨੂੰ ਘਰੇ ਵੀ ਕੋਈ ਕੰਮ ਨਹੀਂ। ਹੁਣ ਇਹ ਟਰਾਲੀ ਲੈ ਚੱਲੀਏ ਦੂਜੀ ਮੋਟਰ ਤੇ ਹੁਣ ਆਪਾਂ। ਸੋ ਮੈਂ ਨਹੀਂ ਕੰਮ। ਉਧਰ ਦੇਖ ਲਓ, ਅੱਧਾ ਖੱਤਾ ਕਰ ਵੀ ਦਿੱਤਾ, ਅੱਧਾ ਰਹਿ ਗਿਆ ਬਸ। ਵੱਡੀ ਸਾਰੀ ਵੱਟ ਆ ਪੂਰੀ, ਜ਼ੋਰ ਤਾਂ ਇਹਨੇ ਮੰਨਣਾ ਹੀ ਨਹੀਂ। ਬਸ ਇੰਨਾ ਕਹਿੰਦੇ ਲੋਡ ਚ ਲੈਣਾ ਸੀ। ਲਓ ਵੀ, ਟਰਾਲੀ ਕੱਢ ਕੇ ਕਹਿੰਦੇ ਪਿੰਡ ਆ ਗਏ ਆਪਾਂ। ਬਸ ਥੋੜੇ ਇੱਕ ਮਿੰਟ 'ਚ ਆਪਾਂ ਘਰੇ ਪਹੁੰਚ ਜਾਣਾ ਤੇ ਚੱਲ ਕੇ ਬੱਚੇ ਦੇਖਦੇ ਆ ਕਿਹੜਾ ਇੱਕ ਦੋ ਉੜਦੇ ਆ ਕਿ ਨਹੀਂ, ਕਿ ਸਾਰੇ ਉੜਦੇ ਆ ਕਿ ਸਾਰੇ ਬਹਿ ਗਏ। ਜਾ ਕੇ ਅਪਡੇਟ ਦਿੰਦੇ ਆ ਤੁਹਾਨੂੰ ਘਰੇ। ਛੇ ਬੱਚੇ ਬਹਿ ਗਏ ਆਪਣੇ ਕਹਿੰਦੇ, ਘਰੇ ਆ ਗਏ ਸੀ ਆਪਾਂ। ਤਿੰਨ ਬੱਚੇ ਉੜਦੇ ਆ, ਦੋ ਤਾਂ ਉਹ ਫਿਰਦੇ ਉੱਚੇ ਵੱਧ, ਇੱਕ ਆ ਫਿਰਦਾ, ਦੂਜਾ ਵੀ ਇਹਦੇ ਕੋਲੇ ਹੀ ਸੀਗਾ, ਉਹ ਉੱਤੇ ਐਦੂ। ਇੱਕ ਆ ਫਿਰਦਾ ਕਾਲਾ ਘੰਡ ਗੁਲਾਬੀ ਬਗਲ ਤੇ ਲਾਲ ਟੂਸੇ ਵਾਲਾ, ਤੇ ਇੱਕ ਆ ਕਾਲੀ ਪੂੰਛ ਵਾਲਾ ਫਿਰਦਾ। ਬਾਕੀ ਛੇ ਬਹਿ ਗਏ। ਇਹਨਾਂ ਨੂੰ ਵੀ ਹੁਣ ਤਾੜਦੇ ਆ, ਲਾਉਣੇ ਆ ਮਤਲਬ, ਕਿਉਂਕਿ ਅੱਜ ਆਪਾਂ ਜਾਗੋ ਤੇ ਜਾਣਾ ਮੋਗੇ ਵੱਲ, ਤਾਂ ਕਰਕੇ। ਉਹ ਜਿਹੜੇ ਜਿਹੜੇ ਉੱਚੇ ਵੱਧ ਖੜੇ ਆ ਨਾ, ਉਹ ਦੇਖੋ, ਇਹ ਥੋੜੇ ਥੱਲੇ ਆ ਕੇ ਜਦੋਂ ਇਹਨਾਂ ਨੂੰ ਭੜਕਾਈਆਂ ਮਾਰਾਂਗੇ। ਆ ਦੋਨੇ ਉੱਚੇ ਆ ਬਸ। ਆ ਕਾਲੀ ਪੂੰਛ ਵਾਲਾ ਤਾਂ ਥੱਲੇ ਹੀ ਫਿਰਦਾ, ਇਹਨੇ ਤਾਂ ਬਹਿ ਬੂਈ ਜਾਣਾ ਆਪੇ ਹੀ। ਬਾਕੀ ਆ ਬਹਿ ਗਏ, ਲਾਲ ਚੀਨਾ ਹੋ ਗਿਆ, ਡੰਡਿਆਂ ਵਾਲੇ ਹੋ ਗਏ। ਆ ਕਿਹਦਾ ਆ ਗਿਆ?
ਇਹ ਕਿਹਦਾ ਵਾ? ਬੜਾ ਆਇਆ ਆਪਣੇ ਵਹਿਣ। ਆਪਾਂ ਕਿਸੇ ਦਾ ਬੈਠਣਾ ਹੀ ਦੇਈਦਾ ਬਾ। ਕਾਲੀ ਮੂੰਛ ਵਾਲਾ ਤੇ ਉਹ ਦੋ ਉੱਚੇ ਖੜੇ ਆ, ਉਹ ਰਹਿ ਗਏ ਬਸ। ਆਹ ਬੱਚਾ ਅੱਜ ਕਹਿੰਦੇ ਲਗੜ ਤੋਂ ਬਚ ਕੇ ਆਇਆ, ਜਮਾ ਲਗੜ ਦੇ ਮੂੰਹ ਚੋਂ ਆਇਆ ਇੱਕ ਹਿਸਾਬ ਦਾ, ਸਿੱਧਾ ਆਉਂਦੇ ਸਾਰ ਬਹਿ ਗਿਆ। ਇੱਕ ਇਹ ਬੱਚਾ, ਇੱਕ ਆਹ ਬੱਚਾ, ਇਹ ਜਮਾ ਹੀ ਲਗੜ ਦੇ ਮੂੰਹ ਚੋਂ ਆਇਆ, ਕਾਲੇ ਘੰਡ ਵਾਲਾ ਬਚਾ ਰਹਿ ਗਿਆ। ਆਹ ਤਾਂ ਚੱਲ ਪਹਿਲਾਂ ਹੀ ਬਹਿ ਗਿਆ ਸੀਗਾ। ਇਹ ਵੀ ਆ ਬੰਦ ਕਰ ਦੇਣਾ, ਇੱਕ ਦੋ ਦਿਨ ਹੋਰ ਉਡਾਵਾਂਗੇ। ਆਹ ਬੱਚੇ ਉੜ ਤੀਜਾ ਹੋਇਆ ਉੱਡਦਿਆਂ ਨੂੰ, ਮਤਲਬ ਘੱਟ ਹੀ ਉੱਡਿਆ ਹੂੰ ਤਾਂ, ਪਰ ਜਿਹੜੇ ਹਿਸਾਬ ਨਾਲ ਲਗੜ ਆਉਂਦੀ ਫਿਰ ਇਸ ਹਿਸਾਬ ਨਾਲ ਤਾਂ ਬਾਈ ਘੱਟ ਹੀ ਉਡਾਉਣੇ ਪੈਣੇ ਐਤਕੀ। ਗਾਲੇ ਸੀਜ਼ਨ ਆਪਾਂ ਬੱਚੇ ਉਹੀ ਥੋੜਾ ਜਿਹਾ ਪਹਿਲਾਂ ਕਢਾ ਦਿਆ ਕਰਾਂਗੇ। ਛਤਰੀਆਂ ਛਤਰੀਆਂ ਸਾਰੀਆਂ ਥੱਲੇ ਕਰ ਦਈਏ ਕਰਾਂ। ਹੁਣ ਛਤਰੀ ਵਾਲਾ ਕਬੂਤਰ ਵੀ ਖੋਲ ਦਈਏ, ਇਹਦਾ ਵੀ ਬਹੁਤ ਸਾਥ ਆਪਾਂ ਨੂੰ ਬੱਚੇ ਗਜਾਉਣ ਚਾਹ ਛਤਰੀ ਵਾਲੇ ਦਾ। ਸਾਰੇ ਬੱਚੇ ਲੈ ਤਾੜ ਆਪਾਂ ਵਿਦ ਛਤਰੀ ਵਾਲਾ, ਇਹ ਸਾਰਿਆਂ ਨੂੰ ਹੁਣ ਆਪਾਂ ਥੱਲੇ ਲੈ ਕੇ ਚੱਲਦੇ ਆਂ। ਲਓ ਵੀ ਦਾਣਾ ਪਾਣੀ ਪਾਈ ਜਾਂਦੇ ਆ ਕਹਿੰਦੇ ਕਬੂਤਰੀਆਂ ਨੂੰ, ਕਬੂਤਰਾਂ ਨੂੰ, ਸਾਰਿਆਂ ਨੂੰ। ਇਹਨਾਂ ਨੂੰ ਪਹਿਲਾਂ ਕਣਕ ਪਾਤੀ ਸੀਗੀ, ਹੁਣ ਆਪਾਂ ਸਰੋਂ ਪਾ ਦੇਣੀ ਆ ਨਾਲ ਹੀ। ਸਾਰਾ ਕੰਮ ਨਿਬੇੜੀ ਜਾਂਦੇ ਕਿਉਂਕਿ ਆਪਾਂ ਤੁਹਾਨੂੰ ਪਤਾ ਜਾਣਾ ਵਾ, ਜਾਣਾ ਕਰਕੇ ਆਪਾਂ ਦੋ ਕੁ ਵਜੇ ਅੱਜ ਦਾਣਾ ਪਾਣੀ ਪਾ ਦੇਣਾ ਸਾਰਿਆਂ ਨੂੰ। ਚੱਕ ਸਰੋਂ ਵੀ ਪਾਤੀ ਇਹਨਾਂ ਨੂੰ। ਹੁਣ ਬੱਚਿਆਂ ਨੂੰ ਦਈਏ ਛੋਲੇ। ਛੋਲੇ ਮੈਂ ਲਿੱਤੇ ਧੋ। ਆਜੋ ਬਈ, ਆਜੋ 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 ਆਜੋ, ਕਬੂਤਰੀਆਂ ਆ ਗਈਆਂ ਜਦੀ ਟਰੇ ਤੇ ਆਪਦਾ ਖਾਣਾ ਖਾਣ ਲਈ। ਉਹ ਦੇਖੋ ਗੇਟ ਗੇਟ ਕਰਤਾ ਬੰਦ। ਇੱਧਰ ਵੀ ਉਹ ਜੋੜੇ ਵਾਲਿਆਂ ਨੂੰ ਵੀ ਪਾਤਾ। ਇੱਧਰ ਮੈਂ ਸਾਰਾ ਸਮਾਨ ਕਰ ਲਿਆ ਰੈਡੀ, ਨਾਲ ਪਾਣੀ, ਸਰੰਜ ਤੇ ਛੋਲੇ। ਬੱਚੇ ਮੈਂ ਚੱਕ ਕੇ ਸਾਰੇ ਇੱਥੇ ਲਿਆਉਣੇ ਆ ਖਾਨੇ 'ਚ, ਫਿਰ ਇੱਕ ਇੱਕ ਨੂੰ ਦੇ ਦੇ ਛੱਡੀ ਜਾਣੇ ਆ ਬੱਚਿਆਂ ਨੂੰ, ਆ ਬੱਚਿਆਂ ਨੂੰ ਤੇ ਉਹ ਬੱਚਿਆਂ ਨੂੰ। ਉਹ ਬੱਚਾ ਥੋੜਾ ਇੱਕ ਢਿੱਲਾ ਅੱਜ, ਇੱਕ ਬੱਚਾ ਉਹ ਥੋੜਾ ਢਿੱਲਾ ਹੋ ਗਿਆ ਆਪਣਾ। ਤੇ ਹੋਇਆ ਕੀ, ਇਹਨੂੰ ਲੱਤਾਂ ਨਹੀਂ ਇਹਦੀਆਂ ਭਾਰ ਝੱਲਦੀਆਂ ਆਈਆਂ, ਹੋਰ ਸਿਹਤ ਵੱਲੋਂ ਫਿੱਟ ਆ, ਬਸ ਇਹਦੀਆਂ ਲੱਤਾਂ ਨਹੀਂ ਭਾਰ ਝੱਲਦੀਆਂ। ਐ ਤੁਰਦਾ ਵਾ, ਜ਼ੋਰ ਜਿਹਾ ਮਲਦਾ, ਪਤਾ ਨਹੀਂ ਕੀ ਚੱਕਰ ਹੈ ਇਹਨੂੰ, ਕੋਈ ਘਾਟ ਮਹਿਸੂਸ ਹੋ ਰਹੀ ਆ। ਇਹਨੂੰ ਦਿੰਨੇ ਆ ਦਵਾਈ ਦਵਾਈ ਆਪਾਂ, ਕਰਦੇ ਆ ਸੈੱਟ ਵੈਟ ਇਹਨੂੰ। ਕੋਈ ਨਹੀਂ। ਆਹ ਖੁੱਡੇ 'ਚ ਵੀ ਦਾਣੇ ਓਕੇ ਆ, ਖਾ ਰਹੇ ਆ ਪੂਰੇ ਜੋਰਾਂ ਸ਼ੋਰਾਂ ਤੇ। ਬਸ ਹੁਣ ਆਪਾਂ ਬੱਚਿਆਂ ਨੂੰ ਦਿੰਨੇ ਆ ਛੋਲੇ, ਫੇਰ ਆਪਣਾ ਕੰਮ ਬਸ। ਹੁਣ ਆਪਣਾ ਕੰਮ ਉਰੇ ਪੰਦਰਾਂ ਤੋਂ ਵੀਹ ਮਿੰਟ ਦਾ ਵਾ ਖੁੱਡਿਆਂ 'ਚ, ਫੇਰ ਆਪਾਂ ਕਬੂਤਰਾਂ ਵੱਲੋਂ ਵਿਹਲੇ ਆ ਤੇ ਰਾਤ ਨੂੰ ਆਪਾਂ ਜਾਗੋ ਤੋਂ ਆ ਕੇ ਆਪਾਂ ਕੁੰਡੀਆਂ ਕੱਢ ਦਾਂਗੇ ਬਾਹਰ। ਹੁਣ ਜਾਣੀ ਕਿ ਆਪਾਂ ਕੰਮ ਨਿਬੇੜੀਏ ਆਪਾਂ ਨਾਲ।